ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 punjab। ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਬਾਹੀ ਮਚ ਸਕਦੀ ਹੈ। ਘੱਗਰ ਦੇ ਵਿੱਚ ਪਾੜ ਪੈ ਗਿਆ ਹੈ, ਜਿਸ ਦੇ ਕਰਕੇ ਉਛਾਲੇ ਮਾਰਦਾ ਪਾਣੀ ਹੈ ਜਿਹੜਾ ਉਹ ਤੇਜ਼ ਵਹਾਅ ਦੇ ਵਿੱਚ ਆ ਰਿਹਾ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਇਸ ਪਾੜ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਇਹ ਪਾੜ ਹੈ ਜਿਹੜਾ ਉਹ ਵੱਧਦਾ ਹੀ ਜਾ ਰਿਹਾ ਹੈ। ਪਹਿਲਾਂ ਵੀ ਪਿਛਲੇ ਦਿਨਾਂ ਤੋਂ ਜੋ ਲਗਾਤਾਰ ਪਾਣੀ ਦਾ ਵਹਾਅ ਵੱਧ ਰਿਹਾ ਸੀ, ਮੀਂਹ ਤੇਜ਼ ਪੈ ਰਹੇ ਸੀ, ਉਸ ਦੇ ਕਰਕੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਤਬਾਹੀ ਮਚੀ ਹੋਈ ਹੈ। ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ। ਤੇ ਜੇਕਰ ਘੱਗਰ ਦੇ ਵਿੱਚ ਪਾਣੀ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤੇ ਘੱਗਰ ਦਾ ਪਾੜ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤੇ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਤਬਾਹੀ ਆ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਘੱਗਰ ਦੇ ਆਸ-ਪਾਸ ਦੇ ਜੋ ਪਿੰਡ ਨੇ, ਉਹਨਾਂ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ, ਕਿਉਂਕਿ ਜਿਵੇਂ ਹੀ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਪਾਰ ਗਿਆ ਸੀ ਤਾਂ ਘੱਗਰ ਦੇ ਆਸ-ਪਾਸ ਦੇ ਜੋ ਪਿੰਡ ਸੀ ਉਸ ਪਾਣੀ ਦੀ ਮਾਰ ਹੇਠ ਚਲੇ ਗਏ। ਤੇ ਜੇਕਰ ਹੁਣ ਵੀ ਘੱਗਰ ਦਾ ਪਾਣੀ ਇਸੇ ਤਰੀਕੇ ਦੇ ਨਾਲ ਵੱਧਦਾ ਹੈ ਜਾਂ ਫਿਰ ਪਾੜ ਵੱਧਦਾ ਹੈ ਤਾਂ ਘੱਗਰ ਦਾ ਜੋ ਪਾਣੀ ਹੈ ਉਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਚਲਾ ਜਾਏਗਾ। ਲੋਕਾਂ ਨੂੰ ਫਿਰ ਤੋਂ ਜਾਨੀ ਤੇ ਮਾਲੀ ਨੁਕਸਾਨ ਹੋਏਗਾ, ਪਿੰਡਾਂ ਦੇ ਪਿੰਡ ਡੁੱਬ ਜਾਣਗੇ ਤੇ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਤਬਾਹੀ ਮਚ ਜਾਏਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਦਰਿਆ ਤੇ ਸਮੁੰਦਰ ਸੀ ਉਹ ਉਫਾਨ ਤੇ ਚੱਲ ਰਹੇ ਸੀ, ਨੱਕੋ ਨੱਕ ਭਰੇ ਹੋਏ ਸੀ, ਖਤਰੇ ਦੇ ਨਿਸ਼ਾਨ ਤੋਂ ਪਾਰ ਜੋ ਪਾਣੀ ਦਾ ਪੱਧਰ ਹੈ ਉਹ ਚਲਾ ਗਿਆ ਸੀ। ਧੁੱਪਾਂ ਨਿਕਲਣ ਲੱਗੀਆਂ, ਲੋਕਾਂ ਨੂੰ ਸਕੂਨ ਮਿਲਿਆ ਕਿ ਹੁਣ ਸਾਡੀ ਜ਼ਿੰਦਗੀ ਸ਼ਾਇਦ ਸੁਖਾਲੀ ਨਿਕਲ ਸਕਦੀ ਹੈ। ਬਟ ਇੱਕਦਮ ਮੌਸਮ ਵਿਭਾਗ ਵੱਲੋਂ ਅਲਰਟ ਵੀ ਕੀਤਾ ਗਿਆ ਹੈ ਕਿ ਮੀਂਹ ਤੇਜ਼ ਪੈ ਸਕਦਾ ਤੇ ਦੂਸਰੇ ਪਾਸੇ ਘੱਗਰ ਦੇ ਵਿੱਚ ਵੀ ਜੋ ਪਾੜ ਪੈ ਗਿਆ, ਉਸ ਦੇ ਕਰਕੇ ਲੋਕਾਂ ਦੇ ਵਿੱਚ ਹੋਰ ਹੈ ਜਿਹੜੀ ਉਹ ਹਲਚਲ ਮਚੀ ਪਈ ਹੈ। ਤੁਸੀਂ ਜੋ ਖੌਫਨਾਕ ਤਸਵੀਰਾਂ ਦੇਖ ਰਹੇ ਹੋ, ਇਹ ਘੱਗਰ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਪਾੜ ਇੰਨਾ ਜ਼ਿਆਦਾ ਵੱਧ ਗਿਆ ਕਿ ਉਛਾਲੇ ਮਾਰਦਾ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ। ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਲੋਕਾਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਜੇ ਇਹ ਪਾੜ ਹੈ ਜੋ ਇਹ ਵੱਧ ਗਿਆ ਤਾਂ ਸਾਨੂੰ ਕਿੱਡਾ ਜ਼ਿਆਦਾ ਹੋਰ ਨੁਕਸਾਨ ਹੈ ਜੋ ਹੋ ਸਕਦਾ ਹੈ, ਹੋਰ ਤਬਾਹੀ ਲੋਕਾਂ ਨੂੰ ਝੱਲਣੀ ਪੈ ਸਕਦੀ ਹੈ, ਹੋਰ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਸਤਿ ਸ਼੍ਰੀ ਅਕਾਲ, ਮੈਂ ਮਨਪ੍ਰੀਤ ਕੌਰ, ਤੁਸੀਂ ਦੇਖ ਰਹੇ ਹੋ 24x7 punjab। ਨਜ਼ਰ ਮਾਰਦੇ ਹਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਤਬਾਹੀ ਮਚ ਸਕਦੀ ਹੈ। ਘੱਗਰ ਦੇ ਵਿੱਚ ਪਾੜ ਪੈ ਗਿਆ ਹੈ, ਜਿਸ ਦੇ ਕਰਕੇ ਉਛਾਲੇ ਮਾਰਦਾ ਪਾਣੀ ਹੈ ਜਿਹੜਾ ਉਹ ਤੇਜ਼ ਵਹਾਅ ਦੇ ਵਿੱਚ ਆ ਰਿਹਾ ਹੈ। ਹਾਲਾਂਕਿ ਲੋਕਾਂ ਦੇ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਨੇ ਕਿ ਇਸ ਪਾੜ ਨੂੰ ਜਲਦ ਤੋਂ ਜਲਦ ਠੀਕ ਕੀਤਾ ਜਾਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈ ਕਿ ਇਹ ਪਾੜ ਹੈ ਜਿਹੜਾ ਉਹ ਵੱਧਦਾ ਹੀ ਜਾ ਰਿਹਾ ਹੈ। ਪਹਿਲਾਂ ਵੀ ਪਿਛਲੇ ਦਿਨਾਂ ਤੋਂ ਜੋ ਲਗਾਤਾਰ ਪਾਣੀ ਦਾ ਵਹਾਅ ਵੱਧ ਰਿਹਾ ਸੀ, ਮੀਂਹ ਤੇਜ਼ ਪੈ ਰਹੇ ਸੀ, ਉਸ ਦੇ ਕਰਕੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਬਹੁਤ ਜ਼ਿਆਦਾ ਤਬਾਹੀ ਮਚੀ ਹੋਈ ਹੈ। ਪੰਜਾਬ ਦੇ ਵਿੱਚ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ। ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਨੇ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ। ਤੇ ਜੇਕਰ ਘੱਗਰ ਦੇ ਵਿੱਚ ਪਾਣੀ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤੇ ਘੱਗਰ ਦਾ ਪਾੜ ਇਸੇ ਤਰੀਕੇ ਦੇ ਨਾਲ ਵੱਧਦਾ ਰਿਹਾ ਤੇ ਪੰਜਾਬ ਦੇ ਵਿੱਚ ਇੱਕ ਵਾਰ ਮੁੜ ਤੋਂ ਤਬਾਹੀ ਆ ਸਕਦੀ ਹੈ।
ਤੁਹਾਨੂੰ ਦੱਸ ਦਈਏ ਕਿ ਘੱਗਰ ਦੇ ਆਸ-ਪਾਸ ਦੇ ਜੋ ਪਿੰਡ ਨੇ, ਉਹਨਾਂ ਦੇ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਜਾਨੀ ਮਾਲੀ ਨੁਕਸਾਨ ਹੋਇਆ ਹੈ, ਕਿਉਂਕਿ ਜਿਵੇਂ ਹੀ ਘੱਗਰ ਦਾ ਪਾਣੀ ਖਤਰੇ ਦੇ ਨਿਸ਼ਾਨ ਤੋਂ ਪਾਰ ਗਿਆ ਸੀ ਤਾਂ ਘੱਗਰ ਦੇ ਆਸ-ਪਾਸ ਦੇ ਜੋ ਪਿੰਡ ਸੀ ਉਸ ਪਾਣੀ ਦੀ ਮਾਰ ਹੇਠ ਚਲੇ ਗਏ। ਤੇ ਜੇਕਰ ਹੁਣ ਵੀ ਘੱਗਰ ਦਾ ਪਾਣੀ ਇਸੇ ਤਰੀਕੇ ਦੇ ਨਾਲ ਵੱਧਦਾ ਹੈ ਜਾਂ ਫਿਰ ਪਾੜ ਵੱਧਦਾ ਹੈ ਤਾਂ ਘੱਗਰ ਦਾ ਜੋ ਪਾਣੀ ਹੈ ਉਹ ਆਸ-ਪਾਸ ਦੇ ਪਿੰਡਾਂ ਦੇ ਵਿੱਚ ਚਲਾ ਜਾਏਗਾ। ਲੋਕਾਂ ਨੂੰ ਫਿਰ ਤੋਂ ਜਾਨੀ ਤੇ ਮਾਲੀ ਨੁਕਸਾਨ ਹੋਏਗਾ, ਪਿੰਡਾਂ ਦੇ ਪਿੰਡ ਡੁੱਬ ਜਾਣਗੇ ਤੇ ਇੱਕ ਵਾਰ ਫਿਰ ਤੋਂ ਪੰਜਾਬ ਦੇ ਵਿੱਚ ਤਬਾਹੀ ਮਚ ਜਾਏਗੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਦਰਿਆ ਤੇ ਸਮੁੰਦਰ ਸੀ ਉਹ ਉਫਾਨ ਤੇ ਚੱਲ ਰਹੇ ਸੀ, ਨੱਕੋ ਨੱਕ ਭਰੇ ਹੋਏ ਸੀ, ਖਤਰੇ ਦੇ ਨਿਸ਼ਾਨ ਤੋਂ ਪਾਰ ਜੋ ਪਾਣੀ ਦਾ ਪੱਧਰ ਹੈ ਉਹ ਚਲਾ ਗਿਆ ਸੀ। ਧੁੱਪਾਂ ਨਿਕਲਣ ਲੱਗੀਆਂ, ਲੋਕਾਂ ਨੂੰ ਸਕੂਨ ਮਿਲਿਆ ਕਿ ਹੁਣ ਸਾਡੀ ਜ਼ਿੰਦਗੀ ਸ਼ਾਇਦ ਸੁਖਾਲੀ ਨਿਕਲ ਸਕਦੀ ਹੈ। ਬਟ ਇੱਕਦਮ ਮੌਸਮ ਵਿਭਾਗ ਵੱਲੋਂ ਅਲਰਟ ਵੀ ਕੀਤਾ ਗਿਆ ਹੈ ਕਿ ਮੀਂਹ ਤੇਜ਼ ਪੈ ਸਕਦਾ ਤੇ ਦੂਸਰੇ ਪਾਸੇ ਘੱਗਰ ਦੇ ਵਿੱਚ ਵੀ ਜੋ ਪਾੜ ਪੈ ਗਿਆ, ਉਸ ਦੇ ਕਰਕੇ ਲੋਕਾਂ ਦੇ ਵਿੱਚ ਹੋਰ ਹੈ ਜਿਹੜੀ ਉਹ ਹਲਚਲ ਮਚੀ ਪਈ ਹੈ। ਤੁਸੀਂ ਜੋ ਖੌਫਨਾਕ ਤਸਵੀਰਾਂ ਦੇਖ ਰਹੇ ਹੋ, ਇਹ ਘੱਗਰ ਦੀਆਂ ਤਸਵੀਰਾਂ ਨੇ, ਜਿਸ ਦੇ ਵਿੱਚ ਪਾੜ ਇੰਨਾ ਜ਼ਿਆਦਾ ਵੱਧ ਗਿਆ ਕਿ ਉਛਾਲੇ ਮਾਰਦਾ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ। ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ, ਲੋਕਾਂ ਨੂੰ ਭਾਜੜਾਂ ਪੈ ਗਈਆਂ ਨੇ ਕਿ ਜੇ ਇਹ ਪਾੜ ਹੈ ਜੋ ਇਹ ਵੱਧ ਗਿਆ ਤਾਂ ਸਾਨੂੰ ਕਿੱਡਾ ਜ਼ਿਆਦਾ ਹੋਰ ਨੁਕਸਾਨ ਹੈ ਜੋ ਹੋ ਸਕਦਾ ਹੈ, ਹੋਰ ਤਬਾਹੀ ਲੋਕਾਂ ਨੂੰ ਝੱਲਣੀ ਪੈ ਸਕਦੀ ਹੈ, ਹੋਰ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।